ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਅੱਜ ਗੱਲ ਕਰਨ ਜਾ ਰਹੇ ਹਾਂ ਆਰਥਿਕ ਹਕੀਕਤ ਕੀ ਹੈ ਸਾਡੇ ਦੇਸ਼ ਦੀ ਲਾ ਲਓ ਜਾਂ ਆਮ ਕਰਕੇ ਬਾਕੀ ਦੇ ਉਹਨਾਂ ਦੇਸ਼ਾਂ ਦੀ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਅਸੀਂ ਕੰਪੈਰੀਜ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੰਪੈਰੀਜ਼ਨ ਉਸ 'ਤੇ ਹੀ ਕਰਾਂਗੇ ਜਿਸ ਦੇ ਵਿੱਚ ਲੱਗ ਰਿਹਾ ਵੀ ਆਪਾਂ ਡਾਟਾ ਜਿੰਨਾ ਕੁ ਦੱਸ ਸਕਦੇ ਹਾਂ, ਹੈ ਨਾ। ਇਸ ਦੇ ਵਿੱਚ ਦੇਖੋ, ਆਰਥਿਕ ਹਕੀਕਤ ਦੇ ਬਾਰੇ ਇੱਕ ਆਪਾਂ ਇਹ ਦੇਖੀਏ ਵੀ ਸਾਡਾ ਜਿਹੜਾ ਦੇਸ਼ ਹੈ ਉਸ ਦੇ ਵਿੱਚ ਤਿੰਨ ਕਰੋੜ ਲੋਕ ਲਗਭਗ ਆਪਣਾ ਪੇਟ ਭਰਨ ਲਈ ਜਿਹੜਾ ਸਾਨੂੰ ਅਨਾਜ ਫ੍ਰੀ ਦੇ ਵਿੱਚ ਮਿਲਦਾ ਉਸ 'ਤੇ ਨਿਰਭਰ ਕਰਦੇ ਨੇ, ਠੀਕ ਹੈ। ਅਤੇ ਅਸੀਂ ਇਹ ਇਹ ਵੀ ਕਹਿ ਰਹੇ ਹਾਂ ਵੀ ਦੋ ਹਜ਼ਾਰ ਸੰਤਾਲੀ ਦੇ ਵਿੱਚ ਆਰਥਿਕਤਾ ਸਾਡੀ ਪੰਜ ਖਰਬ ਟ੍ਰਿਲੀਅਨ ਡਾਲਰ 'ਤੇ ਬਣ ਜੂਗੀ, ਠੀਕ ਹੈ। ਬਹੁਤ ਵਧੀਆ ਗੱਲ ਹੈ ਜੀ, ਬਣ ਜੂਗੀ, ਠੀਕ ਹੈ। ਪਰ ਹਾਲਾਤ ਕੀ ਨੇ ਸਾਡੇ? ਹਾਲਾਤ ਇਹ ਨੇ ਵੀ ਜੇ ਅਸੀਂ ਦੇਸ਼, ਸਾਰੇ ਦੇਸ਼ਾਂ ਨੂੰ ਚਾਰ ਹਿੱਸਿਆਂ 'ਚ ਡਿਵਾਈਡ ਕਰੀਏ, ਹੈ ਨਾ, ਇੱਕ ਕਹਿ ਦਈਏ ਸਭ ਤੋਂ ਵਧੀਆ ਦੇਸ਼, ਫਸਟ ਨੰਬਰ, ਜਿਵੇਂ ਆਪਾਂ ਸਕੂਲ ਦੇ ਵਿੱਚ ਬੱਚਿਆਂ ਨੂੰ ਕਹਿੰਦੇ ਹਾਂ ਇਹ ਫਸਟ ਆਉਣ ਵਾਲਾ ਬੱਚਾ ਹੈ ਜੀ, ਉਸ ਤੋਂ ਬਾਅਦ ਇਹ ਦੂਜੇ ਨੰਬਰ 'ਤੇ ਆਉਣ ਵਾਲਾ ਬੱਚਾ ਹੈ ਜੀ, ਇਹ ਦੇਸ਼ ਤੀਜੇ ਨੰਬਰ 'ਤੇ ਆਉਣ ਵਾਲੇ ਦੇਸ਼ ਨੇ ਅਤੇ ਇਹ ਦੇਸ਼ ਚੌਥੇ ਨੰਬਰ 'ਤੇ। ਚਾਰ ਕੈਟਾਗਰੀ ਦੇ ਵਿੱਚ ਇਸ ਨੂੰ ਅਸੀਂ ਡਿਵਾਈਡ ਕਰਕੇ ਦੇਖਦੇ ਹਾਂ, ਹੈ ਨਾ। ਉਸ ਦੇ ਵਿੱਚੋਂ ਇਹ ਮੰਨ ਕੇ ਚੱਲੋ ਜੀ ਅਸੀਂ ਤੀਜੇ ਪਾਇਦਾਨ 'ਤੇ ਖੜ੍ਹੇ ਹਾਂ, ਠੀਕ ਹੈ, ਜਿਸ ਦਾ ਪਰ ਕੈਪੀਟਾ ਇਨਕਮ ਹੈ ਜਿਹੜੀ ਉਹ ਸੱਠ ਹਜ਼ਾਰ ਜਾਂ ਸੱਠ ਹਜ਼ਾਰ ਤੋਂ ਉੱਪਰ ਹੈ, ਠੀਕ ਹੈ। ਇਸ ਤਰ੍ਹਾਂ ਦੇ ਵੀ ਦੇਸ਼ ਹੈਗੇ ਨੇ ਅਤੇ ਇਸ ਤਰ੍ਹਾਂ ਦੇ ਵੀ ਦੇਸ਼ ਨੇ ਜਿਨ੍ਹਾਂ ਦੀ ਆਮਦਨ ਪੰਜ ਸੌ ਡਾਲਰ ਪਰ ਕੈਪੀਟਾ ਅਤੇ ਉਸ ਤੋਂ ਥੱਲੇ ਵੀ ਹੈਗੀ ਹੈ, ਇਸ ਤਰ੍ਹਾਂ ਦੇ ਵੀ ਦੇਸ਼ ਨੇ। ਹੁਣ ਆਪਾਂ ਸਿਰਫ ਆਪਦੀ ਗੱਲ ਕਰਦੇ ਹਾਂ, ਹੁਣ ਆਪਣੇ ਦੇਸ਼ ਦੀ। ਦੇਖੋ, ਅਸੀਂ ਜਿਹੜਾ ਤੀਜੇ ਪਾਇਦਾਨ 'ਤੇ ਖੜ੍ਹਦੇ ਹਾਂ ਤਾਂ ਅਸੀਂ ਸਿਰਫ ਉਹਨਾਂ ਦੇਸ਼ਾਂ ਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਦੇਸ਼ ਸਾਡੇ ਨੇੜੇ ਤੇੜੇ ਦੇ ਨੇ, ਹੈ ਨਾ। ਉਹਦੇ 'ਚ ਦੇਖੋ ਹੈਗੇ ਨੇ ਬੰਗਲਾਦੇਸ਼ ਤੀਜੇ ਪਾਇਦਾਨ 'ਤੇ ਹੀ ਹੈ, ਭਾਰਤ ਪਾਕਿਸਤਾਨ, ਵੀਅਤਨਾਮ ਅਤੇ ਇੰਡੋਨੇਸ਼ੀਆ ਅਤੇ ਫਿਲੀਪੀਨ, ਇਸ ਤਰ੍ਹਾਂ ਦੇ ਦੇਸ਼ ਨੇ ਹੈਗੇ। ਇਸ ਦੇ ਵਿੱਚ ਆਪਾਂ ਜਦੋਂ ਇਸ ਨੂੰ ਕੰਪੈਰੀਜ਼ਨ ਕਰਦੇ ਹਾਂ ਥੋੜ੍ਹਾ ਜਿਹਾ, ਠੀਕ ਹੈ, ਉਹ 'ਚ ਪ੍ਰਤੀ ਜੀ ਪੈਦਾਵਾਰ ਕੀ ਹੈ? ਠੀਕ ਹੈ, ਪੰਜ ਹਜ਼ਾਰ ਡਾਲਰ ਹੈ ਜਿਹੜੀ ਉਹ ਇੰਡੋਨੇਸ਼ੀਆ ਦੀ ਆਮਦਨ ਹੈ। ਵੀਅਤਨਾਮ ਦੀ ਹੈ ਜਿਹੜੀ ਉਹ ਤਰਤਾਲੀ ਸੌ ਡਾਲਰ ਹੈ ਅਤੇ ਫਿਲੀਪੀਨ ਦੀ ਚਾਰ ਹਜ਼ਾਰ ਡਾਲਰ ਹੈ ਅਤੇ ਬੰਗਲਾਦੇਸ਼ ਦੀ ਹੈਗੀ ਸਤਾਈ ਸੌ ਡਾਲਰ ਅਤੇ ਭਾਰਤ ਦੀ ਹੈਗੀ ਹੈ ਛੱਬੀ ਸੌ ਡਾਲਰ ਅਤੇ ਪਾਕਿਸਤਾਨ ਦੀ ਹੈਗੀ ਸੋਲਾਂ ਸੌ ਡਾਲਰ। ਗੁੱਡ, ਪਾਕਿਸਤਾਨ ਤੋਂ ਅੱਗੇ ਹਾਂ ਅਸੀਂ, ਹੈ ਨਾ ਜੀ। ਅੱਗੇ ਚੌਥੀ ਕੈਟਾਗਰੀ ਵੀ ਹੈਗੀ ਹੈ, ਆਪਾਂ ਦੱਸਣ ਨੂੰ ਪਹਿਲੀ ਕੈਟਾਗਰੀ ਦੇ ਵੀ ਦੱਸ ਸਕਦੇ ਹਾਂ, ਦੂਜੀ ਦੇ ਵੀ ਦੱਸ ਸਕਦੇ ਹਾਂ ਕੁਛ ਦੇਸ਼ਾਂ ਦੇ ਨਾਮ। ਜੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸੋਗੇ, ਆਪਾਂ ਉਹਦੇ ਦੇਸ਼ਾਂ ਦੇ ਬਾਰੇ ਵੀ ਲਿਸਟ ਹੈ ਜਿਹੜੀ ਉਸ ਨੂੰ ਪ੍ਰੋਡਿਊਸ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਇਹਨਾਂ ਅੰਕੜਿਆਂ ਨੂੰ ਨਾਲ ਲੈ ਕੇ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ I M F I M F ਦੋ ਹਜ਼ਾਰ ਪੱਚੀ ਦੇ ਹਿਸਾਬ ਦੇ ਨਾਲ ਸਾਡੇ ਦੇਸ਼ ਦੀ ਆਮਦਨ ਹੈ ਜਿਹੜੀ ਪਰ ਕੈਪੀਟਾ ਉਹ ਅਠਾਈ ਸੌ ਅਠਾਰਾਂ ਹੈਗੀ ਹੈ, ਠੀਕ ਹੈ। ਅਤੇ ਵਰਲਡ ਬੈਂਕ ਦੇ ਹਿਸਾਬ ਨਾਲ ਬਾਈ ਤੇਈ ਬਾਈ ਚੌਵੀ ਦੇ ਹਿਸਾਬ ਨਾਲ, ਦੋ ਹਜ਼ਾਰ ਬਾਈ ਤੋਂ ਚੌਵੀ ਦੇ ਹਿਸਾਬ ਨਾਲ ਸਾਡੀ ਆਮਦਨ ਹੈ ਜਿਹੜੀ ਛੱਬੀ ਸੌ ਸਤਾਨਵੇਂ ਹੈ ਅਤੇ ਯੂਨਾਈਟਿਡ ਨੇਸ਼ਨ ਦੇ ਹਿਸਾਬ ਨਾਲ ਤੇਈ ਚੌਵੀ ਦੇ ਹਿਸਾਬ ਨਾਲ ਸਾਡੀ ਆਮਦਨ ਹੈ ਜਿਹੜੀ ਉਹ ਸਤਾਈ ਸੌ ਚੌਵੀ ਹੈ, ਠੀਕ ਹੈ। ਆਪਾਂ ਛੱਬੀ ਸੌ ਲੈ ਕੇ ਚੱਲੇ ਹਾਂ, ਠੀਕ ਹੈ, ਘੱਟ ਲੈ ਕੇ ਚੱਲੇ ਹਾਂ, ਪਰ ਆਪਣੀ ਜਿਹੜੀ ਹੁਣ ਇਹਨਾਂ ਤਿੰਨਾਂ ਦੇ ਨਾਲ ਅਕੋਰਡਿੰਗਲੀ ਅਸੀਂ ਜਦੋਂ ਕੰਪੈਰੀਜ਼ਨ ਕਰਦੇ ਹਾਂ ਤਾਂ ਸਾਡਾ ਦੇਸ਼ ਹੈ ਜਿਹੜਾ ਇੱਕ ਸੌ ਉਣਤਾਲੀਵੇਂ ਨੰਬਰ 'ਤੇ ਹੈ ਜੀ, ਠੀਕ ਹੈ। ਇਸ 'ਤੇ ਵਿਚਾਰ ਕਰਨ ਯੋਗ ਹੈ, ਪਰ ਇੱਥੇ ਅਸੀਂ ਕਲੈਪਿੰਗ ਵੀ ਕਰਦੇ ਹਾਂ। ਸਾਡਾ ਦੇਸ਼ ਹੈ ਜਿਹੜਾ ਪਾਕਿਸਤਾਨ ਤੋਂ ਅੱਗੇ ਹੈ, ਪਾਕਿਸਤਾਨ ਇੱਕ ਸੌ ਛਪੰਜਵੇਂ ਨੰਬਰ 'ਤੇ ਹੈ ਜੀ। ਗੁੱਡ, ਠੀਕ ਹੈ ਜੀ। ਇਹ ਗੱਲਬਾਤ ਹੈ ਜਿਹੜੀ ਆਮਦਨ ਦੇ ਹਿਸਾਬ ਨਾਲ, ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਇਹ ਪੋਜੀਸ਼ਨ ਹੈ ਜਿਹੜੀ ਆਪਣੀ ਚੱਲਦੀ ਹੈ। ਜਦੋਂ ਇਸ ਨੂੰ ਆਪਾਂ ਦੁਨੀਆ ਦੇ ਨਾਲ ਕੰਪੈਰੀਜ਼ਨ ਕਰਦੇ ਹਾਂ, ਹੋਰ ਵੀ ਅੰਕੜੇ ਨੇ ਜਿਹੜੇ ਆਪਾਂ ਕਈ ਪੁਆਇੰਟ ਨੇ ਜਿਹੜੇ ਉਹ ਤੁਹਾਡੇ ਨਾਲ ਥੋੜ੍ਹੇ ਜਿਹੇ ਹੋਰ ਡਿਸਕਸ ਕਰਦੇ ਹਾਂ ਆਪਾਂ, ਇਸ ਦੇ ਵਿੱਚ ਕਿਵੇਂ ਕਿਵੇਂ ਹੈ, ਕੀ ਕੀ ਹੈ, ਠੀਕ ਹੈ ਨਾ। ਉਹਦੇ ਵਿੱਚ ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ, ਸਰਕਾਰ ਦੇ ਦਾਅਵੇ ਨੇ ਹੈਗੇ, ਆਰਥਿਕ ਹਕੀਕਤ ਹੈ ਜਿਹੜੀ, ਭਾਰਤ ਇੱਕ ਵਿਕਸਿਤ ਦੇਸ਼ ਹੈ। ਸਰਕਾਰ ਵੱਲੋਂ ਅਕਸਰ ਇੱਕ ਇੱਕ ਇਹ ਦਾਅਵਾ ਕੀਤਾ ਜਾਂਦਾ ਹੈ ਤੇ ਤੇਜ਼ੀ ਨਾਲ ਤਰੱਕੀ ਹੋ ਰਹੀ ਹੈ ਸਾਡੇ ਦੇਸ਼ 'ਚ। ਹੋਣੀ ਵੀ ਚਾਹੀਦੀ ਹੈ, ਗੁੱਡ ਹੈ, ਬਹੁਤ ਵਧੀਆ, ਤੁਸੀਂ ਮਿਹਨਤ ਕਰ ਰਹੇ ਹੋ ਸਾਰੇ ਜਾਣੇ, ਹੈ ਨਾ। ਭਾਰਤ ਵਿੱਚ ਵਿਕਾਸ ਦੇ ਨਾਲ ਨਾਲ ਵੱਧ ਕੀ ਰਿਹਾ, ਪਰ ਵੱਧ ਕੀ ਕੀ ਰਿਹਾ? ਨੰਬਰ ਇੱਕ ਗਰੀਬੀ, ਨੰਬਰ ਦੋ ਬੇਰੁਜ਼ਗਾਰੀ, ਨੰਬਰ ਤਿੰਨ ਮਹਿੰਗਾਈ, ਨੰਬਰ ਚਾਰ ਅਸਮਾਨਤਾ। ਠੀਕ ਹੈ ਜੀ, ਹੁਣ ਆਪਾਂ ਕੁਛ ਪੁਆਇੰਟਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਨੰਬਰ ਇੱਕ, ਪਹਿਲੇ ਹੀ ਆਰਥਿਕ ਅਸਮਾਨਤਾ। ਆਰਥਿਕ ਅਸਮਾਨਤਾ ਕੀ ਹੁੰਦੀ ਹੈ, ਆਪਾਂ ਇਸ ਤੇ ਪੁਆਇੰਟ ਤੇ ਗੱਲਬਾਤ ਕਰਦੇ ਹਾਂ। ਆਰਥਿਕ ਅਸਮਾਨਤਾ ਦਾ ਮਤਲਬ ਹੈ ਸਮਾਜ ਦੇ ਵਿੱਚ ਧਨ ਦੀ ਵੰਡ ਹੈ ਜਿਹੜੀ, ਉਹ ਬਰਾਬਰ ਨਹੀਂ ਹੈਗੀ। ਦੇਸ਼ ਦੇ ਉੱਪਰਲੇ ਦਸ ਪ੍ਰਤੀਸ਼ਤ ਲੋਕ ਨੇ ਜਿਹੜੇ, ਉਹਨਾਂ ਕੋਲ ਲਗਭਗ ਪਝੱਤਰ ਤੋਂ ਛਿਹੱਤਰ ਪਰਸੈਂਟ ਦੌਲਤ ਹੈ। ਪਹਿਲੇ ਦਸ ਪਰਸੈਂਟ 'ਤੇ ਲਵੇ, ਨੱਬੇ ਪਰਸੈਂਟ ਲਵੇ, ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿੰਨੀ ਕੁ ਹੋਊਗੀ। ਪੰਜਾਹ ਪਰਸੈਂਟ ਲੋਕ ਨੇ ਜਿਹੜੇ, ਉਹਨਾਂ ਕੋਲ ਲਗਭਗ ਛੇ ਪ੍ਰਤੀਸ਼ਤ ਦੌਲਤ ਹੈ। ਠੀਕ ਹੈ, ਅਤੇ ਦੇਸ਼ ਦੇ ਉੱਪਰਲੇ ਇੱਕ ਪਰਸੈਂਟ ਲੋਕ ਨੇ ਜਿਹੜੇ, ਉਹਨਾਂ ਕੋਲ ਚਾਲੀ ਪ੍ਰਤੀਸ਼ਤ ਦੌਲਤ ਦਾ ਹਿੱਸਾ ਹੈ। ਠੀਕ ਹੈ ਜੀ, ਇਸ ਦੇ ਬਾਰੇ ਡਿਟੇਲ ਤੁਸੀਂ ਕੁਛ ਆਪ ਵੀ ਦੇਖ ਸਕਦੇ ਹੋ, ਗੂਗਲ ਕਰਿਓ, ਮੈਂ ਵੀ ਉਹੀ ਕਰਿਆ, ਆਪਾਂ ਲੱਭ ਸਕਦੇ ਹਾਂ। ਸਾਰੇ ਜਣੇ ਬਹੁਤ ਵਧੀਆ ਕੈਪੇਬਿਲਿਟੀ ਰੱਖਦੇ ਹਾਂ, ਜਿਹੜੇ ਵੀ ਸੁਣ ਸਕਦੇ ਨੇ ਉਹ ਲੱਭ ਵੀ ਸਕਦੇ ਨੇ ਅਤੇ ਗੂਗਲ ਦੇ ਕਰੇ 'ਤੇ ਆਪਾਂ ਨੂੰ ਲੱਭ ਵੀ ਜਾਊਗਾ। ਅੱਗੇ ਜੀ, ਨੰਬਰ ਦੋ, ਕਰੋੜਪਤੀਆਂ ਅਤੇ ਗਰੀਬਾਂ ਵਿਚਕਾਰ ਵੱਡਾ ਫਰਕ ਸਾਡੇ ਦੇਸ਼ ਦੇ ਵਿੱਚ ਕਿਉਂ ਹੈ? ਭਾਰਤ ਵਿੱਚ ਲਗਭਗ ਸੱਠ ਹਜ਼ਾਰ ਕਰੋੜਪਤੀ ਹਨ, ਦੂਜੇ ਪਾਸੇ ਕਰੋੜਾਂ ਲੋਕ ਗਰੀਬੀ ਰੇਖਾ ਤੋਂ ਹੇਠਾਂ ਵੀ ਹਨ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਮਿਲ ਮਿਲਦੀ। ਜਿਵੇਂ ਆਪਾਂ ਪਹਿਲਾਂ ਪੁਆਇੰਟ ਫਸਟ ਸਟਾਰਟਿੰਗ 'ਚ ਗੱਲ ਕਰਕੇ ਹੀ ਹਟੇ ਹਾਂ ਵੀ ਤਿੰਨ ਕਰੋੜ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਰੋਟੀ ਨਹੀਂ ਮਿਲ ਰਹੀ। ਇਹ ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ। ਠੀਕ ਹੈ, ਅੱਗੇ ਜੀ, ਜੀ ਡੀ ਪੀ ਵਧਣ ਦੇ ਬਾਵਜੂਦ, ਹੁਣ ਜੀ ਡੀ ਪੀ ਇੱਕ ਆਪਣੇ ਦੇਸ਼ ਦੇ ਵਿੱਚ ਲੱਗੀ ਹੋਈ ਹੈ, ਠੀਕ ਹੈ ਨਾ, ਉਹਦਾ ਨਾਂ ਤਾਂ ਕਈ ਤਰ੍ਹਾਂ ਦੇ ਲਏ ਜਾਂਦੇ ਨੇ, ਆਪਾਂ ਉਹਨਾਂ 'ਤੇ ਨਹੀਂ ਜਾਂਦੇ ਕਿਉਂਕਿ ਜਿਹੜੇ ਨਾਂ ਲੈ ਰਹੇ ਨੇ ਉਹ ਵੀ ਕੋਈ ਬਹੁਤੇ ਵਧੀਆ ਨਹੀਂ ਹੈਗੇ। ਠੀਕ ਹੈ, ਜੀ ਡੀ ਪੀ ਵੱਧ ਰਹੀ ਹੈ ਮਤਲਬ ਉਤਪਾਦਨ, ਜੀ ਡੀ ਪੀ ਵਧਣ ਦਾ ਮਤਲਬ ਦੇਸ਼ ਵਿੱਚ ਉਤਪਾਦਨ ਵਧਣਾ ਹੈ, ਪਰ ਹਕੀਕਤ ਕੀ ਹੈ? ਜੀ ਡੀ ਪੀ ਦਾ ਲਾਭ ਸਿਰਫ ਕਿਸ ਨੂੰ ਮਿਲ ਰਿਹਾ? ਅਮੀਰ ਵਰਗ ਨੂੰ। ਗਰੀਬ ਲੋਕਾਂ ਦੀ ਆਮਦਨ ਨਹੀਂ ਵੱਧ ਰਹੀ। ਆਮਦਨ ਵੀ ਤਾਂ ਵਧੀ ਵਧਣੀ ਚਾਹੀਦੀ ਹੈ ਨਾ, ਉਹ ਕੰਪੈਰੀਜ਼ਨ ਕਰਕੇ ਦੇਖੋ ਵੀ ਆਮਦਨ ਵੱਧ ਰਹੀ ਹੈ ਜਾਂ ਨਹੀਂ ਵੱਧ ਰਹੀ। ਠੀਕ ਹੈ ਨਾ, ਕੀ ਤਨਖਾਹਾਂ ਵੱਧ ਰਹੀਆਂ ਨੇ ਕਿ ਘੱਟ ਰਹੀਆਂ ਨੇ?
ਕਿੰਨੇ ਪਰਸੈਂਟ ਵੱਧ ਰਹੀਆਂ ਨੇ? ਮੁਲਾਜ਼ਮਾਂ ਦੀ ਲਾ ਕੇ ਚੱਲੀਏ, ਕਿਸੇ ਟਾਈਮ ਪੰਜਾਬ ਦੇ ਵਿੱਚ ਆਪਾਂ ਗੱਲ ਕਰਕੇ ਦੇਖੀਏ ਵੀ ਪੰਜਾਬ ਦੇ ਵਿੱਚ ਐਨੂਅਲ ਇੰਕਰੀਮੈਂਟ ਵੀ ਮਿਲਦਾ ਸੀ, ਫਿਰ ਡੀ ਏ ਵੀ ਮਿਲਦਾ ਸੀ, ਠੀਕ ਹੈ, ਫਿਰ ਉਸ ਤੋਂ ਬਾਅਦ ਐ ਏ ਸੀ ਪੀ ਵੀ ਮਿਲਣ ਲੱਗ ਗਿਆ ਸੀ, ਫਿਰ ਪੇ ਕਮਿਸ਼ਨ ਵੀ ਟਾਈਮ 'ਤੇ ਮਿਲਦਾ ਸੀ। ਹੁਣ ਕੀ ਹੈ? ਹੁਣ ਕੁਛ ਵੀ ਨਹੀਂ। ਇੰਕਰੀਮੈਂਟ ਜੋਗੇ ਰਹਿ ਗਏ ਸਾਰੇ ਪੰਜਾਬੀ, ਪੰਜਾਬ ਦੇ ਮੁਲਾਜ਼ਮ। ਚਲੋ ਇਸ 'ਤੇ ਛੱਡੋ, ਆਪਾਂ ਮੁਲਾਜ਼ਮਾਂ 'ਚੋਂ ਨਿਕਲ ਗਏ, ਫਿਰ ਆਪਾਂ ਅਗਲੇ ਪੁਆਇੰਟ 'ਤੇ ਆਉਂਦੇ ਹਾਂ। ਨੰਬਰ ਚਾਰ ਪੁਆਇੰਟ ਹੈ ਜਿਹੜਾ, ਮਹਿੰਗਾਈ ਸਮੱਸਿਆ ਬਣਦੀ ਜਾ ਰਹੀ ਹੈ ਇੱਕ। ਭਾਰਤ ਦੇ ਵਿੱਚ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਆਮ ਕਰਕੇ ਜਿਹੜੀਆਂ ਵਰਤਦੇ ਹਾਂ ਅਸੀਂ, ਦਾਲ, ਚੌਲ, ਆਟਾ, ਤੇਲ, ਰਸੋਈ ਗੈਸ ਵਗੈਰਾ, ਇਹ ਹੌਲੀ ਹੌਲੀ ਮੱਧ ਵਰਗ ਪਰਿਵਾਰ ਹੈ ਜਿਹੜਾ ਉਸ ਦੇ ਵਸੋਂ ਬਾਹਰ ਹੁੰਦਾ ਜਾ ਰਿਹਾ। ਮਹਿੰਗਾਈ ਕਾਰਨ ਲੋਕ ਬੱਚਤ ਨਹੀਂ ਕਰ ਸਕਦੇ ਅਤੇ ਕਰਜ਼ੇ ਵਿੱਚ ਫਸਦੇ ਜਾਂਦੇ ਨੇ, ਠੀਕ ਹੈ, ਇਹ ਆਮ ਕਰਕੇ ਹੋ ਰਿਹਾ ਹੈ, ਠੀਕ ਹੈ। ਬੇਰੁਜ਼ਗਾਰੀ, ਭਾਰਤ ਵਿੱਚ ਬੇਰੁਜ਼ਗਾਰੀ ਹੈ ਜਿਹੜੀ ਇੱਕ ਸਮੱਸਿਆ ਬਣ ਗਈ। ਨੌਜਵਾਨ ਪੜ੍ਹਾਈ ਕਰਕੇ ਨੌਕਰੀ ਨਹੀਂ ਲੱਭ ਲੱਭ ਰਹੇ। ਸਰਕਾਰੀ ਨੌਕਰੀ ਨੌਕਰੀਆਂ ਘੱਟ ਹੁੰਦੀਆਂ ਜਾ ਰਹੀਆਂ ਨੇ। ਸਰਕਾਰੀ ਤਾਂ ਜਿੰਨੇ ਆਪਣੇ ਡਿਪਾਰਟਮੈਂਟਸ ਨੇ ਉਹ ਤਾਂ ਬੰਦ ਹੋਣ ਕਿਨਾਰੇ ਆ ਰਹੇ ਨੇ। ਆਪਾਂ ਜੇ ਦੇਖਦੇ ਹਾਂ ਤਾਂ ਕਿਸੇ ਟਾਈਮ ਟਾਈਮ ਬਿਜਲੀ ਬੋਰਡ ਦੇ ਵਿੱਚ ਬਹੁਤ ਪੋਸਟਾਂ ਹੁੰਦੀਆਂ, ਨਿਕਲਦੀਆਂ ਵੀ ਸੀ। ਹੁਣ ਮੈਨੂੰ ਲੱਗਦਾ ਵੀ ਜੇ ਪਹਿਲਾਂ ਲੱਖ ਮੁਲਾਜ਼ਮ ਸੀ ਤਾਂ ਹੁਣ ਤੀਹ ਹਜ਼ਾਰ, ਚਾਲੀ ਹਜ਼ਾਰ ਮੁਲਾਜ਼ਮ ਰਹਿ ਗਿਆ। ਜੇ ਪੀ ਡਬਲਿਊ ਡੀ ਦੀ ਗੱਲ ਕਰੀਏ, ਉੱਥੇ ਉੱਥੇ ਬਹੁਤ ਮੁਲਾਜ਼ਮ ਹੁੰਦੇ ਸੀ, ਉਹ ਵੀ ਹੁਣ P W D B and R ਹੈ ਜਿਹੜਾ, ਉਹ 'ਚ ਵੀ ਇਕੱਲੇ ਅਫਸਰ ਅਫਸਰ ਹੀ ਰਹਿ ਗਏ, ਮੁਲਾਜ਼ਮ ਤਾਂ ਥੱਲੇ ਤਬਕੇ ਵਾਲੇ ਤਾਂ ਖਤਮ ਹੀ ਹੋ ਗਏ, ਠੀਕ ਹੈ। ਇਸ ਤਰ੍ਹਾਂ ਦੇ ਹਰੇਕ ਡਿਪਾਰਟਮੈਂਟ ਦੇ ਵਿੱਚ ਹਾਲ ਹੈ, ਠੀਕ ਹੈ। ਹੁਣ ਅਗਲਾ ਹੈਗਾ ਨਿੱਜੀਕਰਨ। ਨਿੱਜੀਕਰਨ ਦਾ ਪ੍ਰਭਾਵ ਸਰਕਾਰ ਵੱਲੋਂ ਕਈ ਖੇਤਰਾਂ ਦੇ ਉੱਤੇ ਪਿਆ। ਹੁਣ ਹਰ ਇੱਕ ਪਾਸਿਓਂ ਸਰਕਾਰ ਹੈ ਜਿਹੜੀ ਹੱਥ ਖਿੱਚਦੀ ਜਾ ਰਹੀ ਹੈ। ਉਹ ਕਿਹਨਾਂ 'ਚੋਂ ਖਿੱਚਦੀ ਜਾ ਰਹੀ ਹੈ? ਸਿੱਖਿਆ ਦੇ ਖੇਤਰ 'ਚੋਂ, ਸਿਹਤ ਦੇ ਖੇਤਰ 'ਚੋਂ, ਬਿਜਲੀ ਬੋਰਡ ਦੇ ਖੇਤਰ 'ਚੋਂ, ਟਰਾਂਸਪੋਰਟ ਦੇ ਖੇਤਰ 'ਚੋਂ। ਇਸ ਨਾਲ ਇਹ ਸੇਵਾਵਾਂ ਨੇ ਜਿਹੜੀਆਂ ਉਹ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ, ਗਰੀਬ ਲੋਕਾਂ ਦੇ ਵਸੋਂ ਬਾਹਰ ਹੁੰਦੀ ਜਾ ਰਹੀ ਹੈ, ਮਹਿੰਗੀ ਫੀਸ ਹੁੰਦੀ ਜਾ ਰਹੀ ਹੈ, ਪ੍ਰਾਈਵੇਟ ਹੋ ਰਿਹਾ ਜਦ ਸਾਰਾ ਤੰਤਰ ਹੈ ਜਿਹੜਾ, ਚੰਗਾ ਇਲਾਜ ਨਹੀਂ ਮਿਲ ਰਿਹਾ, ਠੀਕ ਹੈ। ਅਗਲੇ ਅੱਗੇ ਪੁਆਇੰਟ ਹੈਗਾ ਜੀ ਕਿਸਾਨ ਅਤੇ ਖੇਤੀਬਾੜੀ ਸੰਕਟ। ਕਿਸਾਨ ਅਤੇ ਖੇਤੀਬਾੜੀ ਦੋਨੇ ਸੰਕਟ ਦੇ ਵਿੱਚ ਨੇ ਇਸ ਟਾਈਮ। ਭਾਰਤ ਵਿੱਚ ਬਹੁਤ ਸਾਰੇ ਲੋਕ ਖੇਤੀ 'ਤੇ ਨਿਰਭਰ ਕਰਦੇ ਨੇ, ਪਰ ਕਿਸਾਨਾਂ ਦੇ ਹਾਲਤ ਕਾਫੀ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਖਾਦ ਵੀ ਮਹਿੰਗੀ ਹੁੰਦੀ ਜਾ ਰਹੀ ਹੈ, ਬੀਜ ਵੀ ਮਹਿੰਗਾ ਹੁੰਦਾ ਜਾ ਰਿਹਾ, ਡੀਜ਼ਲ, ਪੈਟਰੋਲ, ਫਸਲਾਂ ਦਾ ਮੁੱਲ ਹੈ ਜਿਹੜਾ ਉਹ ਘਟਦਾ ਜਾ ਰਿਹਾ, ਵੱਧਦਾ ਨਹੀਂ ਜਾ ਰਿਹਾ, ਕਰਜ਼ਾ ਪਰ ਵੱਧਦਾ ਜਾ ਰਿਹਾ।
ਤੁਸੀਂ ਕਦੇ ਕੰਪੈਰੀਜ਼ਨ ਕਰਕੇ ਦੇਖਿਓ, ਕਿਸੇ ਤੋਂ ਵੀ ਦਸ ਬੰਦਿਆਂ ਤੋਂ ਪੁੱਛ ਕੇ ਦੇਖਿਓ ਵੀ ਪਹਿਲਾਂ ਤੇਰਾ, ਅੱਜ ਤੋਂ ਪਹਿਲਾਂ ਤੇਰੇ ਲਵੇ ਕਿੰਨਾ ਕਰਜ਼ਾ ਸੀ, ਹੁਣ ਕਿੰਨਾ ਕਰਜ਼ਾ। ਇਕੱਲਾ ਇਹ ਨਾ ਪੁੱਛਿਓ ਵੀ ਆਮਦਨ ਕਿੰਨੀ ਹੈ, ਕਰਜ਼ਾ ਪੁੱਛਿਓ ਨਾਲ ਉਹ ਤੋਂ ਕਿੰਨਾ। ਠੀਕ ਹੈ। ਅੱਗੇ ਜੀ, ਵਿਕਾਸ ਦਾ ਲਾਭ ਸਿਰਫ ਸ਼ਹਿਰਾਂ ਤੱਕ ਸੀਮਿਤ ਹੁੰਦਾ ਜਾ ਰਿਹਾ ਹੈ। ਕਿਸੇ ਵੀ ਸਟੇਟ ਦੇ ਵਿੱਚ ਜਦੋਂ ਤੁਸੀਂ ਪੇਂਡੂ ਏਰੀਏ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਹਾਲਾਤ ਨੇ ਜਿਹੜੇ ਮਾੜੇ ਹੀ ਨੇ ਲਗਭਗ। ਜਿਹੜੀ ਮਰਜ਼ੀ ਸਟੇਟ 'ਚ ਇੰਡੀਆ 'ਚ ਘੁੰਮ ਕੇ ਦੇਖ ਲਓ, ਤੁਹਾਨੂੰ ਪਤਾ ਲੱਗੂਗਾ। ਜਾਂ ਜਿਹੜੇ ਟਰੈਵਲ ਕਰ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਤੁਸੀਂ ਨਾ ਐਂ ਕਰਿਓ, ਜਿਹੜੀਆਂ ਮੇਨ ਰੋਡਾਂ ਨੇ ਉਹਨਾਂ ਤੋਂ ਹਟ ਕੇ ਟਰੈਵਲ ਕਰਿਓ, ਫਿਰ ਤੁਹਾਨੂੰ ਦਿਖਣਗੀਆਂ ਅਸਲੀ ਹਕੀਕਤਾਂ। ਚਲੋ ਅੱਗੇ ਜੀ, ਸਮਾਜਿਕ ਨਿਆਂ ਦੀ ਲੋੜ। ਸਮਾਜਿਕ ਨਿਆਂ ਦੀ ਲੋੜ ਹੈ ਹੁਣ ਇਸ ਟਾਈਮ ਜਿਹੜੀ ਬਰਾਬਰਤਾ ਹੈ, ਉਹ ਜਿਹੜਾ ਆਪਾਂ ਕਹਿ ਦਈਏ ਭਗਤ ਸਿੰਘ ਦਾ ਨਾਅਰਾ ਸੀ, ਸਮਾਨ ਐਜੂਕੇਸ਼ਨ ਹੋਵੇ, ਸਮਾਨ ਇਹ ਕਹਿ ਦਈਏ ਆਰਥਿਕਤਾ ਦੀ ਵੰਡ ਹੋਵੇ, ਉਹ ਨਹੀਂ ਹੈਗੀ। ਠੀਕ ਹੈ। ਗਰੀਬਾਂ ਲਈ ਰੋਜ਼ਗਾਰ ਦੇ ਮੌਕੇ ਨੇ ਜਿਹੜੇ ਬਣਾਏ ਜਾਣੇ ਚਾਹੀਦੇ ਸੀ, ਜੋ ਕਿ ਹੁਣ ਬਣ ਨਹੀਂ ਰਹੇ। ਸਸਤੀ ਸਿੱਖਿਆ ਹੋਣੀ ਚਾਹੀਦੀ ਸੀ, ਉਹ ਹੈ ਨਹੀਂ। ਸਿਹਤ ਸਹੀ, ਹਰ ਇੱਕ ਨੂੰ ਸਿਹਤ ਸੰਬੰਧੀ ਉਹਦਾ ਇਲਾਜ ਹੋਵੇ, ਪਰ ਉਹ ਨਹੀਂ ਹੁੰਦਾ, ਆਮ ਲੋਕਾਂ ਦੇ ਵੱਸੋਂ ਬਾਹਰ ਹੈ। ਠੀਕ ਹੈ। ਅੱਗੇ ਹੁਣ ਆਪਾਂ ਮੇਨ ਇਹਨੂੰ ਪਰਸੈਂਟੇਜ ਦੇ ਅਕੋਰਡਿੰਗਲੀ ਵੰਡ ਕੇ ਦੇਖੀਏ ਕੁਛ। ਦੌਲਤ ਦਾ ਉੱਪਰਲਾ ਹਿੱਸਾ ਜਿਹੜਾ ਦਸ ਪਰਸੈਂਟ ਲੋਕਾਂ ਦੇ ਲਵੇ ਆ, ਹੇਠਲੇ ਜਿਹੜੇ ਨੀਚੇ ਵਾਲੇ ਪੰਜਾਹ ਪਰਸੈਂਟ ਲੋਕ ਨੇ ਉਹਨਾਂ ਕੋਲ ਛੇ ਪ੍ਰਤੀਸ਼ਤ ਇਨਕਮ ਸਿਰਫ ਰਹਿ ਗਈ। ਜਿਹੜੇ ਹੇਠਲੇ ਪੰਜਾਹ ਪਰਸੈਂਟ ਨੇ ਉਹਨਾਂ ਲਵੇ ਛੇ ਪਰਸੈਂਟ ਲਗਭਗ ਸਿਰਫ ਆਮਦਨ ਹੈ ਉਹਨਾਂ ਦੀ ਟੋਟਲ ਦਾ। ਜੇ ਸਾਡੇ ਦੇਸ਼ ਦੇ ਵਿੱਚ ਸੌ ਰੁਪਈਆ ਲਾ ਕੇ ਚੱਲੀਏ, ਸੌ ਰੁਪਈਏ ਦੇ ਵਿੱਚੋਂ ਸਿਰਫ ਪੰਜਾਹ ਪਰਸੈਂਟ ਲੋਕ ਜਿਹੜੇ ਗਰੀਬੀ ਜਾਂ ਇਹ ਕਹਿ ਦਈਏ ਅੱਧੇ ਲੋਕ ਨੇ, ਉਹਨਾਂ ਲਵੇ ਸਿਰਫ ਛੇ ਪਰਸੈਂਟ ਇਨਕਮ ਹੈ, ਛੇ ਪਰਸੈਂਟ ਪੈਸਾ ਹੈ ਆਪਣੇ ਦੇਸ਼ ਦਾ। ਭਾਰਤ ਦੇ ਵਿੱਚ ਸੱਠ ਹਜ਼ਾਰ ਦੇ ਲਵੇ ਕਰੋੜਪਤੀ ਨੇ। ਅਸੀਂ ਕਹਿ ਸਕਦੇ ਹਾਂ ਭਾਵੇਂ ਦੇਸ਼ ਦੀ ਤਰੱਕੀ ਦੇ ਵੱਡੇ ਦਾਅਵੇ ਕਰਦੀ ਹੈ ਸਰਕਾਰ, ਪਰ ਆਰਥਿਕ ਹਕੀਕਤ ਇਹ ਹੈ ਕਿ ਅਸਮਾਨਤਾ ਵੱਧਦੀ ਜਾ ਰਹੀ ਹੈ, ਗਰੀਬੀ ਬੇਰੁਜ਼ਗਾਰੀ ਮੌਜੂਦ ਹੈ, ਮਹਿੰਗਾਈ ਨੇ ਲੋਕਾਂ ਦੀ ਹਾਲਤ ਖਰਾਬ ਕਰ ਚੁੱਕੀ ਹੈ ਅਤੇ ਇਸ ਲਈ ਲੋੜ ਹੈ ਵਿਕਾਸ ਦੇ ਲਾਭ ਹਰ ਵਰਗ ਤੱਕ ਪਹੁੰਚੇ ਪਹੁੰਚਦੇ ਕੀਤੇ ਜਾਣ। ਉੱਥੇ ਜਾ ਕੇ ਤੁਸੀਂ ਇੱਕ ਇਹ ਚੀਜ਼ ਨਾ ਦੇਖੋ ਆਪਦੇ ਆਪ 'ਤੇ ਆਪਣੇ ਆਪ ਨੂੰ ਤੁਸੀਂ ਕਿਸੇ ਧਰਮ ਦੇ ਵਿੱਚ ਨਾ ਵੰਡ ਕੇ ਦੇਖੋ ਆਪਦੇ ਆਪ ਨੂੰ। ਆਪਣੇ ਆਪ ਨੂੰ ਤੁਸੀਂ ਕਿਸੇ ਇੱਕ ਕਬੀਲੇ 'ਚ ਵੰਡ ਕੇ ਨਾ ਦੇਖੋ। ਤੁਸੀਂ ਸਿਰਫ ਆਰਥਿਕਤਾ ਦੇ ਆਧਾਰ 'ਤੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਸ ਟਾਈਮ ਸਾਡੇ ਪੁਜ਼ੀਸ਼ਨਾਂ ਕੀ ਨੇ, ਠੀਕ ਹੈ ਨਾ। ਇਸ ਤਰ੍ਹਾਂ ਦੀਆਂ ਪੁਜ਼ੀਸ਼ਨਾਂ ਨੇ ਜਿਹੜੀਆਂ ਉਹ ਖਰਾਬ ਹੁੰਦੀਆਂ ਜਾ ਰਹੀਆਂ ਨੇ ਜਿਹੜੀ ਡੇ ਬਾਏ ਡੇ, ਠੀਕ ਹੈ ਨਾ। ਇਸ ਲਈ ਆਪਾਂ ਇਹ ਸਾਰੇ ਪੁਆਇੰਟ ਨੇ ਜਿਹੜੇ ਅੱਜ ਕੁਛ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਅਤੇ ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਦੇਖਾਂਗੇ, ਫਿਰ ਆਪਾਂ ਨੂੰ ਕਾਫੀ ਕੁਛ ਸਮਝ ਆਉਣ ਦੀ ਆਉਣ ਲੱਗ ਜਾਊਗਾ। ਜਿਹੜਾ ਇੱਕ ਸੌ ਉਨਤਾਲੀਵੇਂ ਨੰਬਰ 'ਤੇ ਆਪਾਂ ਨੇ ਕਿਹਾ ਦੇਸ਼ ਹੈ ਹੈਗਾ ਆਪਣਾ, ਕਿਤੇ ਕਿਸੇ ਨੂੰ ਭੁਲੇਖਾ ਨਾ ਲੱਗੇ, ਇਸ ਲਈ ਮੈਂ ਆਹ ਸਾਹਮਣੇ ਤੋਂ ਦਿਖਾ ਰਿਹਾ। ਮੈਂ ਗੂਗਲ ਕਰਕੇ ਸਿੰਪਲ ਦੇਖਿਆ, ਇੱਕ ਸੌ ਉਨਤਾਲੀਵੇਂ ਨੰਬਰ 'ਤੇ ਹੈ ਜੀ ਦੇਸ਼ ਸਾਡਾ। ਆਹ ਹੈ ਹੈਗੀ ਇਹ ਕਿੱਥੇ ਜਾ ਕੇ ਸਾਫ਼ ਕਲੀਅਰ ਨਹੀਂ ਆ ਰਿਹਾ ਥੋੜ੍ਹਾ ਜਿਹਾ। ਇਸ ਨੂੰ ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ, ਠੀਕ ਹੈ। ਬਾਕੀ ਦੇਖੋ ਜਿੰਨਾ ਕੁ ਦਿਖ ਰਿਹਾ, ਬਾਕੀ ਨਹੀਂ ਗੂਗਲ ਕਰਕੇ ਦੇਖ ਲਿਓ ਇੱਕ ਸੌ ਉਨਤਾਲੀਵੇਂ ਨੰਬਰ 'ਤੇ ਕਿਵੇਂ ਕਿਵੇਂ ਆ ਰਿਹਾ। ਮੈਂ ਵੀ ਸਿੰਪਲ ਜਿਹਾ ਗੂਗਲ ਕਰਕੇ ਦੇਖਿਆ। ਧੰਨਵਾਦ ਜੀ। ਅੱਜ ਦੇ ਵਿਚਾਰ ਦੇ ਵਿੱਚ ਆਪਾਂ ਅਸਮਾਨਤਾ ਦੇ ਬਾਰੇ ਗੱਲਬਾਤ ਕਰੀ ਹੈ ਅਤੇ ਵੰਡ ਪ੍ਰਣਾਲੀ ਹੈ ਜਿਹੜੀ ਉਹ ਆਰਥਿਕ ਆਧਾਰ 'ਤੇ ਕਿਵੇਂ ਘਟਦੀ ਵੱਧਦੀ ਜਾ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰੀ ਹੈ। ਬਾਕੀ ਅਗਲੇ ਵਿਚਾਰ ਦੇ ਬਾਰੇ ਅਗਲੀ ਆਪਣੇ ਪੋਡਕਾਸਟ ਦੇ ਵਿੱਚ, ਆਪਣੀ ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹੋ। ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਹੈ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਤੁਸੀਂ ਆਪਦਾ ਸਵਾਲ ਹੈ ਜਿਹੜਾ ਉਹ ਵੀ ਕਰ ਸਕਦੇ ਹੋ। ਆਪਾਂ ਕੋਸ਼ਿਸ਼ ਕਰਾਂਗੇ ਉਸ ਤੋਂ ਅਗਲੀ ਜਿਹੜੀ ਆਪਣੀ ਕੋਈ ਆਪਾਂ ਵੀਡੀਓ ਪਾਵਾਂਗੇ, ਉਸ ਦੇ ਵਿੱਚ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ ਜੀ।